ਦੇਖੋ ਜੀ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ VOTING ਨੂੰ ਲੈ ਕੇ। ਸਵੇਰੇ 7 ਵਜੇ ਤੋਂ ਦੇਖੋ ਜਨਤਾ ਇੱਥੇ ਰੋਡ ਤੇ ਆਈ ਪਈ VOTING ਵਾਸਤੇ।
ਪਹਿਲਾਂ ਵਿਕਾਸ ਹੋਇਆ, ਉਹਦੇ ਮੁਤਾਬਿਕ ਹੀ ਹੁਣ ਵਧੀਆ ਵਿਕਾਸ ਹੋਣ, ਹੋਰ ਵਧੀਆ।
ਇਹ ਵੋਟ ਜਿਹੜੀ ਆ ਬਹੁਤ ਹੀ ਮਤਲਬ ਲੁਧਿਆਣੇ ਵਾਸਤੇ ਬਦਲਾਅ ਵਾਸਤੇ ਹੈਗੀ ਆ। ਅੱਗੇ 5 ਸਾਲ ਫਿਊਚਰ ਹੈ ਲੁਧਿਆਣੇ ਦਾ।
ਸਿਆਣੇ ਨੇ, ਕੋਈ ਲੜਾਈ ਵਾਲੇ ਹੈ ਹੀ ਨਹੀਂ ਇੱਥੇ ਬੰਦੇ, ਸਾਰੇ ਬੰਦੇ ਆਪਣੇ ਘਰ ਦੇ ਬੰਦੇ ਨੇ।
ਇਸ ਕਰਕੇ ਲੋਕਾਂ ਨੂੰ ਮੈਂ ਵੀ ਅਪੀਲ ਕਰਦਾ ਵੀ ਵੱਧ ਤੋਂ ਵੱਧ ਨਿਕਲੋ ਘਰੋਂ ਬਾਹਰ ਤੇ VOTING ਤੇ ਆਪਣਾ ਜਾ ਕੇ ਮਤਦਾਨ ਕਰੋ।
ਜਿਹਨੇ ਕੰਮ ਕੀਤੇ ਨੇ ਸਾਡੇ ਸਾਰੇ ਕੰਮ, ਅਸੀਂ ਉਹਨੂੰ ਵੋਟ ਪਾਵਾਂਗੇ।
ਤੇ ਮੁੱਦੇ ਜੀ ਆਪਾਂ ਕਾਰਪੋਰੇਸ਼ਨ ਦੇ ਸਾਰੇ ਕੰਮ ਕਰਾਵਾਂਗੇ ਜੀ। ਗਲੀਆਂ ਦੇ ਵਿੱਚ ਦੇਖੋ ਜੀ ਕੀ ਹਾਲ ਹੈ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਅੱਜ ਨਗਰ ਨਿਗਮ ਦੇ ਚੁਣਾਵ ਨੇ ਤੇ ਦੇਖ ਸਕਦੇ ਹੋ ਲੋਕਾਂ ਦੇ ਵਿੱਚ ਉਤਸ਼ਾਹ VOTING ਦਾ ਤੇ ਸਵੇਰੇ ਸਵੇਰੇ ਜਿਹੜੇ ਕਿ ਮਤਦਾਨ ਦੇਣ ਲੋਕ ਆਏ ਨੇ। ਸਰ, ਕਿਸ ਤਰ੍ਹਾਂ ਦਾ ਉਤਸ਼ਾਹ ਹੈ?
ਦੇਖੋ ਜੀ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ VOTING ਨੂੰ ਲੈ ਕੇ। ਸਵੇਰੇ 7 ਵਜੇ ਤੋਂ ਦੇਖੋ ਜਨਤਾ ਇੱਥੇ ਰੋਡ ਤੇ ਆਈ ਪਈ VOTING ਵਾਸਤੇ। ਤੇ ਇਹ ਵੋਟ ਜਿਹੜੀ ਆ ਬਹੁਤ ਹੀ ਮਤਲਬ ਲੁਧਿਆਣੇ ਵਾਸਤੇ ਬਦਲਾਅ ਵਾਸਤੇ ਹੈਗੀ ਆ। ਅੱਗੇ 5 ਸਾਲ ਫਿਊਚਰ ਹੈ ਲੁਧਿਆਣੇ ਦਾ। ਇਸ ਕਰਕੇ ਲੋਕਾਂ ਨੂੰ ਮੈਂ ਵੀ ਅਪੀਲ ਕਰਦਾ ਵੀ ਵੱਧ ਤੋਂ ਵੱਧ ਨਿਕਲੋ ਘਰੋਂ ਬਾਹਰ ਤੇ VOTING ਤੇ ਆਪਣਾ ਜਾ ਕੇ ਮਤਦਾਨ ਕਰੋ।
ਸਰ, ਵੋਟ ਪਾਉਣ ਜਾ ਰਹੇ ਹੋ?
ਹਾਂਜੀ ਸਰ।
ਕਿਹੜੇ ਕਿਹੜੇ ਮੁੱਦਿਆਂ ਤੇ ਵੋਟ ਪਾਓਗੇ?
ਜਿਹੜਾ ਵਿਕਾਸ ਹੋਵੇ, ਜਿਹੜੇ ਕੰਮ ਰੁਕੇ ਆ, ਉਹਨਾਂ ਦੇ ਉੱਤੇ ਆਪਾਂ ਵੋਟ ਪਾਵਾਂਗੇ। ਆਪਾਂ ਨੂੰ ਚਾਹੀਦਾ ਹੈ ਜਿਹੜੇ ਪਹਿਲਾਂ ਵਿਕਾਸ ਹੋਏ ਆ, ਉਹਦੇ ਮੁਤਾਬਿਕ ਹੀ ਹੁਣ ਵਧੀਆ ਵਿਕਾਸ ਹੋਣ, ਹੋਰ ਵਧੀਆ ਆਪਣਾ ਮੁਹੱਲਾ ਵਧੀਆ ਹੋਵੇ, ਸੀਵਰੇਜ ਦੀਆਂ ਲਾਈਟਾਂ ਦੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ ਉਹ ਵਧੀਆ ਹੋਣ।
ਠੀਕ ਹੈ ਸਰ। ਹੋਰ ਵੀ ਜਿਹੜੇ ਕੀ ਹੈ ਉਮੀਦਵਾਰ ਇੱਥੇ ਕੈਂਡੀਡੇਟ, ਸਰ ਕਿਸ ਤਰ੍ਹਾਂ ਦਾ ਵੋਟ ਪਾਉਣ ਜਾ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਵੋਟ ਪਾ ਚੱਲੇ ਹਾਂ ਜੀ।
ਕਿਹੜੇ ਕਿਹੜੇ ਮੁੱਦਿਆਂ ਤੇ ਵੋਟ ਪਾਓਗੇ?
ਅਸੀਂ ਕੰਮ ਕੀਤੇ ਬੋਲਣਗੇ, ਜਿਹਨੇ ਕੰਮ ਕੀਤੇ ਨੇ ਸਾਡੇ ਸਾਰੇ ਕੰਮ, ਅਸੀਂ ਉਹਨੂੰ ਵੋਟ ਪਾਵਾਂਗੇ।
ਤੇ ਸਰ ਕਿਸ ਤਰ੍ਹਾਂ ਪ੍ਰਬੰਧ ਦੇਖਦੇ ਹੋ ਸਿਕਿਉਰਿਟੀ ਦੇ ਜਾਂ ਕੁਛ ਇੱਦਾਂ ਦੇ?
ਕੁਆਲਿਟੀ ਬੈਸਟ ਹੈ, ਵਧੀਆ, ਲੋਕੀ ਸਭ ਸਿਆਣੇ ਨੇ, ਕੋਈ ਲੜਾਈ ਵਾਲੇ ਹੈ ਹੀ ਨਹੀਂ ਇੱਥੇ ਬੰਦੇ, ਸਾਰੇ ਬੰਦੇ ਆਪਣੇ ਘਰ ਦੇ ਬੰਦੇ ਨੇ, ਕੋਈ ਟੈਨਸ਼ਨ ਨਹੀਂ, ਸਭ ਭੋਲੇ ਸ਼ੰਕਰ ਦੀ ਕਿਰਪਾ ਸਭ।
ਠੀਕ ਹੈ। ਸੋ ਇਹ ਸਾਡੇ ਨਾਲ ਸੀਗੇ ਜਿਹੜੇ ਕਿ ਲੋਕ ਜਿਹੜੇ ਕਿ ਸਵੇਰੇ ਸਵੇਰੇ ਆਪਣਾ ਕੀਮਤੀ ਮਤਦਾਨ ਜਿਹੜੇ ਕੀ ਹੈ ਆਪਣੇ ਉਮੀਦਵਾਰਾਂ ਨੂੰ ਦੇਣਾ ਹੈ। ਲੋਕਾਂ ਨੇ ਇਹ ਕਿਹਾ ਕਿ ਉਹਨਾਂ ਨੂੰ ਮੁੱਦਿਆਂ ਦੇ ਵੋਟ ਪਾਵਾਂਗੇ ਜਿਨ ਜਿਨ ਮੁੱਦਿਆਂ ਜਿਹੜੇ ਕਿ ਵਿਕਾਸ ਹੋਵੇ ਮਹੱਲੇ ਦਾ ਤੇ ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰ ਪਾਵੇ। ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਕਿ EVM ਦੀ ਮਸ਼ੀਨਾਂ ਅੰਦਰ ਪਈਆਂ, ਚੁਣਾਵ ਅਧਿਕਾਰੀ ਵੀ ਜਿਹੜੇ ਕਿ ਅੰਦਰ ਬੈਠੇ ਹੋਏ ਨੇ ਤੇ ਸੁਰੱਖਿਆ ਪ੍ਰਬੰਧ ਵੀ ਜਿਹੜੇ ਕੀ ਹੈ ਲੱਗੇ, ਸੁਰੱਖਿਆ ਪ੍ਰਬੰਧ ਵੀ ਜਿਹੜੇ ਕੀ ਹੈ ਤੈਨਾਤ ਕੀਤੇ ਗਏ ਨੇ ਇੱਥੇ। ਤੇ ਤਸਵੀਰਾਂ ਨੇ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੋਲਡੀ ਸਿੱਬਲ ਹੈ ਜੀ।
ਗੋਲਡੀ ਜੀ, ਕਿਹੜੇ ਮੁੱਦਿਆਂ ਤੇ ਅੱਜ ਵੋਟ ਪਾਓਗੇ?
ਅਸੀਂ ਤਾਂ ਆਪਣੇ ਭਰਾ ਦੇ ਨਾਲ ਖੜੇ ਹਾਂ ਜੀ, ਸਾਡਾ ਵੱਡਾ ਵੀਰ ਜੋਗਿੰਦਰ ਸਿੰਘ ਨੋਨੀ ਜਿਨ੍ਹਾਂ ਨੂੰ ਇੱਥੋਂ ਦੀ ਆਪਾਂ ਕੌਂਸਲਰ ਦੇ ਇਲੈਕਸ਼ਨ ਜਿਤਾ ਕੇ।
ਜੀ, ਨਹੀਂ, ਕਿਹੜੇ ਕਿਹੜੇ ਮੁੱਦਿਆਂ ਤੇ ਵੋਟ ਪਾਓਗੇ ਮੈਂ ਪੁੱਛ?
ਮੈਂ ਮੁੱਦਿਆਂ ਦੇ ਵੋਟ ਆਪਾਂ ਵੀ ਬਸ ਆਪਣੇ ਕਾਂਗਰਸ ਦੇ ਹੈਗੇ ਜੀ ਤੇ ਮੁੱਦੇ ਜੀ ਆਪਾਂ ਕਾਰਪੋਰੇਸ਼ਨ ਦੇ ਸਾਰੇ ਕੰਮ ਕਰਾਵਾਂਗੇ ਜੀ। ਗਲੀਆਂ ਦੇ ਵਿੱਚ ਦੇਖੋ ਜੀ ਕੀ ਹਾਲ ਹੈ। 3 ਸਾਲ ਹੋ ਗਏ ਸਰਕਾਰ ਨੂੰ ਬਣਿਆ, ਕੀ ਬਣਿਆ? ਸਵੇਰ ਦਾ ਹਜੇ ਦੇਖੋ ਜੀ ਕੂੜਾ ਤੱਕ ਨਹੀਂ ਇਹਨਾਂ ਕੋਲ ਚੱਕਿਆ ਗਿਆ ਜੀ। ਹੁਣ ਇਹਨਾਂ ਨੇ ਕੀ ਕਰਨਾ? ਬਸ ਇਸੇ ਕਰਕੇ ਆਪਾਂ ਆਪਣੇ ਬਦਲਾਵ ਚਾਹੁੰਦੇ ਆ ਜੀ ਤੇ ਆਪਣੀ ਸਰਕਾਰ ਲੈ ਕੇ ਤੇ ਆਪਾਂ ਲੋਕਾਂ ਦੇ ਪਹਿਲ ਦੇ ਆਧਾਰ ਤੇ ਕੰਮ ਕਰਨਾ ਚਾਹੁੰਦੇ ਹਾਂ ਜੀ।
ਬਿਲਕੁਲ ਤਸਵੀਰਾਂ ਨੇ। ਸਰ, ਕਿਹੜੇ ਕਿਹੜੇ ਮੁੱਦਿਆਂ ਤੇ ਵੋਟ ਪਾਉਣ ਆਏ ਹੋ?
ਅਸੀਂ ਮੁੱਦਾ ਪਰ ਵਿਕਾਸ ਲਾ ਕੇ ਵਿਕਾਸ ਵਾਸਤੇ ਵੋਟ ਪਾਉਣ ਆਏ ਆ ਜੀ ਅੱਜ। ਜੋ ਕੰਮ ਪੈਂਡਿੰਗ ਹੈਗੇ ਆ, ਉਹ ਸਾਡੇ ਨੋਨੀ ਭਾਜੀ ਹੈਗੇ ਆ।
ਕਿੱਦਾਂ ਦਾ ਵਿਕਾਸ?
ਵਿਕਾਸ ਤੁਹਾਡੇ ਸਾਹਮਣੇ ਆ, ਕੈਮਰਾ ਘੁਮਾਓ, ਦੇਖੋ, ਆਸੇ ਪਾਸੇ ਘੁਮਾ ਲਓ, ਦੇਖ ਲਓ, ਪਤਾ ਲੱਗ ਜਾਊਗਾ।
ਤੁਸੀਂ ਕਿੱਦਾਂ ਦਾ ਵਿਕਾਸ ਚਾਹੁੰਦੇ ਹੋ ਜਿਹੜਾ ਤੁਸੀਂ ਆਪਣਾ ਕੀਮਤੀ ਮਤਦਾਨ ਦੇਣ ਆਏ ਹੋ?
ਕੈਂਡੀਡੇਟ ਵਧੀਆ ਭਾਜੀ ਨੋਨੀ, ਪੜ੍ਹੇ ਲਿਖੇ ਆ, ਐਜੂਕੇਟ ਆ, ਵਧੀਆ ਵਾ, ਉਹਨਾਂ ਕਰਕੇ ਵੋਟ ਪਾਉਣ ਆਏ ਆ।
ਬਿਲਕੁਲ, ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਲੋਕ ਜਿਹੜਾ ਕੀ ਆ ਆ ਰਹੇ ਨੇ ਤੇ ਆਪਣਾ ਕੀਮਤੀ ਮਤਦਾਨ ਦੇਣ ਆ ਰਹੇ। ਹੋਰ ਵੀ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਦੇ ਰਹਾਂਗੇ। ਜੁੜੇ ਹੋ Ludhiana Live ਦੇ ਨਾਲ। ਹਮੀਦ ਨਾਲ ਜੁੰਗਰ ਰਿਪੋਰਟ। ਧੰਨਵਾਦ।